124 ਸਾਲਾਂ ਬਾਅਦ ਹੀ ਕਿਉਂ ਪਤਾ ਲੱਗਿਆ ਕਿ ਨਾਭੇ ਵਿੱਚ ਸਾਡੇ ਪੁਰਖਿਆਂ ਦਾ ਰਾਜ ਸੀ ਅਤੇ ਉੱਥੇ ਵੀ ਇੱਕ ਮਹਿਲ ਹੈ। ਅਸੀਂ ਕਦੇ ਰਾਜੇ ਹੋਇਆ ਕਰਦੇ ਸੀ। ਅਜਿਹੀ ਕੀ ਗੱਲ ਹੋ ਗਈ, ਪਰਿਵਾਰ ਨੂੰ 124 ਸਾਲਾਂ ਬਾਅਦ ਹੀ ਕਿਵੇਂ ਪਤਾ ਲੱਗਿਆ? ਇਸ ਬਾਰੇ 'ਚ ਹੀ ਅੱਜ ਆਪਾਂ ਗੱਲਬਾਤ ਕਰਾਂਗੇ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਸੋ ਦੋਸਤੋ, ਕਿੰਨਾ ਸੋਹਣਾ ਉਪਰਾਲਾ ਹੈ, ਕਿੰਨੀ ਚੰਗੀ ਤੇ ਵੱਡੀ ਸੋਚ ਦਾ ਮਾਲਕ ਹੋਵੇਗਾ ਇਹ 15 ਕੁ ਸਾਲ ਦਾ ਬੱਚਾ ਉਦੇ ਪ੍ਰਤਾਪ ਸਿੰਘ, ਜਿਸ ਨੂੰ ਆਪਣੇ ਪੁਰਖਿਆਂ ਦੇ ਨਾਭੇ ਵਾਲੇ ਰਾਜ ਦਾ ਚੇਤਾ ਆਇਆ। ਨਾਭਾ ਲਾਹੌਰ ਤੇ ਦਿੱਲੀ ਦੇ ਬਿਲਕੁਲ ਵਿਚਕਾਰ ਨਾਭੀ 'ਚ ਪੈਂਦਾ ਸੀ, ਤਾਂ ਕਰਕੇ ਇਸ ਨੂੰ ਨਾਭਾ ਕਿਹਾ ਜਾਂਦਾ ਹੈ। ਨਾਭਾ ਰਿਆਸਤ ਰਹੀ ਵੇਲੇ ਦੀ ਰਾਜੇ ਰਿਪੁਦਮਨ ਦਾ ਆਜ਼ਾਦ ਰਾਜ। ਇਹ ਨਹੀਂ ਸੀ ਮੰਨਦੇ ਅੰਗਰੇਜ਼ਾਂ ਦੀ, ਪਰ ਸਮੇਂ ਦੇ ਨਾਲ ਸਾਰਾ ਕੁਝ ਜਾਂਦਾ ਰਿਹਾ ਤੇ ਇਸ ਖਾਨਦਾਨੀ ਪਰਿਵਾਰ ਦੀ ਵੀ ਛੇਵੀਂ ਪੀੜ੍ਹੀ ਦਿੱਲੀ ਵਿੱਚ ਰਹਿ ਰਹੀ ਸੀ। ਭੁੱਲ ਗਏ ਸੀ ਵੀ ਸਾਡਾ ਰਾਜ ਸੀ ਕਿਤੇ, ਅਸੀਂ ਵੀ ਰਾਜੇ ਸੀ, ਸਾਡੇ ਵੀ ਨਾਮ ਸੀ। ਤਕਰੀਬਨ 15 ਕੁ ਸਾਲ ਪਹਿਲਾਂ ਇਸ ਪਰਿਵਾਰ 'ਚ ਬੱਚਾ ਜਨਮ ਲੈਂਦਾ ਹੈ, ਨਾਮ ਉਦੇ ਪ੍ਰਤਾਪ ਸਿੰਘ। ਉਹ ਬਚਪਨ 'ਚ ਹੀ ਆਪਣੇ ਘਰ ਦੀ ਛੱਤ ਤੇ ਨਿਸ਼ਾਨ ਸਾਹਿਬ ਛੋਟਾ ਖੇਡਦੇ ਹੋਏ ਲਾਇਆ ਕਰੇ, ਆਪਣੇ ਆਪ ਨੂੰ ਰਾਜਾ ਕਿਹਾ ਕਰੇ। ਘਰਦਿਆਂ ਨੂੰ ਕਿਹਾ ਕਿ ਚਲੋ ਆਪਣੇ ਰਾਜ 'ਚ, ਆਪਾਂ ਰਾਜੇ ਹਾਂ। ਬੱਚੇ ਦੀ ਜਿੱਦ ਅਤੇ ਜ਼ੋਰ ਪਾਉਣ ਤੇ ਪਰਿਵਾਰ ਨਾਭੇ ਆਇਆ ਤੇ ਉਹ ਹੀਰਾ ਮਹਿਲ ਵੇਖਿਆ, ਜਿਸ ਵਿੱਚ ਉਸ ਵੇਲੇ ਦਾ ਰਾਜਾ, ਇਸ ਮਹਿਲ ਦਾ ਅਸਲੀ ਮਾਲਕ ਰਾਜਾ ਰਿਪੁਦਮਨ ਸਿੰਘ ਰਾਜ ਕਰਦਾ ਸੀ, ਜਿਸ ਨੂੰ ਨਾਭਾ ਰਿਆਸਤ ਕਿਹਾ ਜਾਂਦਾ ਸੀ। ਮਹਿਲ ਵੇਖਿਆ ਤੇ ਮਾਲਕੀ ਲਈ ਕੋਰਟ ਕੇਸ ਕਰ ਦਿੱਤਾ। ਜਿੱਤ ਗਏ, ਜਿੱਤਣਾ ਹੀ ਸੀ ਆਖਰਕਾਰ, ਇੱਕੋ ਮਾਲਕ ਸੀ ਇਸ ਮਹਿਲ ਦਾ। ਤੇ ਉਸ ਦੇ ਛੇਵੀਂ ਪੀੜ੍ਹੀ ਦੇ ਮਾਲਕ ਦਰਵਾਜ਼ੇ ਤੇ ਖੜ੍ਹੇ ਸਨ। ਸਾਫ਼ ਸਫਾਈ ਤੋਂ ਬਾਅਦ ਬੀਤੇ ਦਿਨ ਹੀ ਹੀਰਾ ਮਹਿਲ 'ਚ ਉਸ ਬੱਚੇ ਦਾ, ਉਦੇ ਪ੍ਰਤਾਪ ਦਾ ਰਾਜ ਤਿਲਕ ਹੋਇਆ। ਸਦੀ ਪੁਰਾਣੀ ਪਰੰਪਰਾ ਫੇਰ ਚੱਲੀ। ਚੰਗੀ ਰਵਾਇਤ ਹੈ। ਬੱਚੇ 'ਚ ਅਣਖ ਜਾਗੀ, ਬੱਚੇ 'ਚ ਆਪਣੀ ਖਾਨਦਾਨੀ ਵਿਰਾਸਤ ਦੀ ਚਿਣਗ ਲੱਗੀ। ਚੰਗਾ ਰੁਝਾਨ ਹੈ, ਚੇਟਕ ਚੰਗੀ ਹੈ। ਅਸੀਂ ਅਸਲੀ ਵਿਰਸੇ ਵੱਲ ਮੁੜੇ ਹਾਂ, ਮੁੜਨਾ ਬਣਦਾ ਹੈ। ਸੱਚਮੁੱਚ ਸਾਰੇ ਪੰਜਾਬੀ ਰਾਜੇ ਸੀ। ਸਾਡਾ ਰਾਜ ਸੀ ਚੰਗਾ ਚੋਖਾ ਤੇ ਸਾਨਾ ਮਤਾ ਪੂਰੇ 40 ਵਰ੍ਹੇ। ਰਣਜੀਤ ਸਿਉਂ ਦਾ ਰਾਜ, ਪਟਿਆਲੇ ਦਾ ਰਾਜ, ਨਾਭੇ ਦਾ ਰਾਜ, ਫਰੀਦਕੋਟ ਦਾ ਰਾਜ, ਕਪੂਰਥਲੇ ਦਾ ਰਾਜ। ਅਸੀਂ ਆਜ਼ਾਦ ਰਹੇ, ਅਸੀਂ ਗੋਡੇ ਨਹੀਂ ਸੀ ਟੇਕੇ, ਸਰਦਾਰੀ ਕਾਇਮ ਰੱਖੀ। ਮਹਾਰਾਜਾ ਰਣਜੀਤ ਸਿਉਂ ਨੇ ਆਪਣੀ ਕੂਟਨੀਤੀ ਨਾਲ ਬੰਨ੍ਹ ਦਿੱਤੇ ਸਨ। ਅੰਗਰੇਜ਼ ਸਤਲੁਜ ਦੀ ਪੱਤਣ ਤੇ ਰੋਕ ਦਿੱਤੇ ਸੀ ਉਹਨਾਂ ਦਾ ਜੇਤੂ ਰਥ। ਬਿਪਤਾ ਪਾ ਦਿੱਤੀਆਂ ਸਨ ਅੰਗਰੇਜ਼ਾਂ ਨੂੰ। ਸਤਲੁਜ ਦੇ ਪੱਤਣ ਤੇ ਰੋਕ ਕੇ ਫੇਰ ਧੁਰ ਪੱਛਮ ਕਬੂਲ ਕਿਰਦਾਰ ਤੇ ਕੇਸਰੀ ਝੰਡਾ ਝੁਲਾਏ।
ਮਾਣ ਮਹਿਸੂਸ ਹੁੰਦਾ ਹੈ ਜਦੋਂ ਰਣਜੀਤ ਸਿੰਘ ਬਾਰੇ ਲਿਖਦੇ ਹਾਂ, ਛਾਤੀ ਚੌੜੀ ਹੁੰਦੀ ਹੈ ਜਦੋਂ ਪੰਜਾਬੀਆਂ ਦਾ ਸ਼ਾਨਮੱਤਾ ਇਤਿਹਾਸ ਪੜ੍ਹਦੇ ਤੇ ਸੁਣਦੇ ਹਾਂ ਤੇ ਵੇਖਦੇ ਹਾਂ। ਨਾਭਾ ਰਿਆਸਤ ਦੇ ਵੰਸ਼ 'ਚ ਛੇਵੀਂ ਪੀੜ੍ਹੀ ਦੇ ਬੱਚੇ ਦਾ ਰਾਜ ਤਿਲਕ ਹੋਇਆ। ਐਵੇਂ ਲੱਗਿਆ ਵੀ ਅਸੀਂ ਉਸ ਰਾਜਿਆਂ ਦੇ ਸਮੇਂ 'ਚ ਵਾਪਸ ਚਲੇ ਗਏ ਹੋਈਏ। ਕਿਹਾ ਤਾਂ ਇਹ ਵੀ ਜਾ ਰਿਹਾ ਹੈ ਕਿ ਇਹ ਨਾਭੇ ਦੇ ਰਾਜੇ ਰੀਪੂਦਵਨ ਸਿੰਘ ਦਾ ਪੁਨਰਜਨਮ ਹੋਇਆ ਹੈ। ਸੋ ਦੋਸਤੋ, ਸਾਨੂੰ ਇਸ ਤੋਂ ਪਤਾ ਲੱਗਦਾ ਹੈ ਕਿ ਇਸ ਬੱਚੇ ਨੇ ਹੀ ਆਪਣੇ ਪਰਿਵਾਰ ਨੂੰ ਦੱਸਿਆ ਕਿ ਆਪਾਂ ਰਾਜੇ ਸੀ ਅਤੇ ਆਪਣਾ ਇੱਕ ਰਾਜ ਮਹਿਲ, ਹੀਰਾ ਮਹਿਲ ਨਾਭੇ ਦੇ ਵਿੱਚ ਹੈ। ਜਦੋਂ ਬੱਚੇ ਦੀ ਜਿੱਦ ਹੋਈ ਤਾਂ ਬੱਚੇ ਦੀ ਜਿੱਦ ਕਰਕੇ ਹੀਰਾ ਮਹਿਲ ਨੂੰ ਉਸਦੇ ਪਰਿਵਾਰ ਸਮੇਤ ਉਹ ਦੇਖਣ ਆਏ। ਉੱਥੇ ਗੱਲਾਂ ਬਾਤਾਂ ਕੀਤੀਆਂ, ਲੋਕਾਂ ਨਾਲ ਪੁੱਛਗਿੱਛ ਹੋਈ ਤਾਂ ਪਤਾ ਲੱਗਿਆ ਕਿ ਹਾਂ, ਇਹ ਰੀਪੂਦਵਨ ਸਿੰਘ ਮਹਾਰਾਜੇ ਦਾ ਮਹਿਲ ਹੈ, ਜਿਨ੍ਹਾਂ ਨੇ ਆਪਣੀ ਅਣਖ ਖਾਤਰ ਗੁਰੂ ਸਿਧਾਂਤਾਂ ਤੇ ਚੱਲਦੇ ਹੋਏ, ਸਿੱਖੀ ਪੰਥ ਦੇ ਨਾਲ ਚੱਲਦੇ ਹੋਏ ਅੰਗਰੇਜ਼ਾਂ ਅੱਗੇ ਗੋਡੇ ਨਹੀਂ ਟੇਕੇ ਅਤੇ ਅੰਗਰੇਜ਼ਾਂ ਨੂੰ ਬਿਪਤਾ ਪਾ ਕੇ ਰੱਖੀ, ਜਿਸ ਤੋਂ ਬਾਅਦ ਅੰਗਰੇਜ਼ ਬੜੀ ਚਲਾਕੀ ਦੇ ਨਾਲ ਉਹਨਾਂ ਨੂੰ ਕਿਸੇ ਜੁਰਮ ਦੇ ਵਿੱਚ ਫਸਾ ਲੈਂਦੇ ਨੇ ਅਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਕਾਲੇ ਪਾਣੀਆਂ ਦੀ ਜੇਲ੍ਹ ਵਿੱਚ ਲੈ ਜਾਂਦੇ ਨੇ, ਜਿਹੜੇ ਕਿ 22 ਸਾਲ ਕਾਲੇ ਪਾਣੀਆਂ ਦੀ ਜੇਲ੍ਹ ਵਿੱਚ ਰਹਿੰਦੇ ਨੇ ਅਤੇ ਉੱਥੇ ਹੀ ਸ਼ਹੀਦ ਹੋ ਜਾਂਦੇ ਨੇ। ਤੇ ਜਦੋਂ ਬੱਚਾ ਜ਼ੋਰ ਪਾਉਣ ਲੱਗਿਆ, ਪਰਿਵਾਰ ਨਾਭੇ ਆਇਆ, ਤਾਂ ਫਿਰ ਉਹਨਾਂ ਨੇ ਕੇਸ ਕਰ ਦਿੱਤਾ। ਫਿਰ ਪਰਿਵਾਰ ਵਾਲੇ ਕੇਸ ਜਿੱਤ ਗਏ। ਕੇਸ ਜਿੱਤਣਾ ਹੀ ਸੀ, ਕਿਉਂਕਿ ਉਸ ਤੋਂ ਇਲਾਵਾ ਕੋਈ ਵੀ ਉਸ ਮਹਿਲ ਦਾ ਮਾਲਕ ਨਹੀਂ ਸੀ। ਛੇਵੀਂ ਪੀੜ੍ਹੀ ਆਪਣੇ ਦਰਬਾਰ, ਆਪਣੇ ਮਹਿਲ ਵਿੱਚ ਖੜ੍ਹੀ ਸੀ ਅਤੇ ਉਸ ਤੋਂ ਬਾਅਦ ਇਸ 15 ਕੁ ਸਾਲੇ ਬੱਚੇ ਦੀ, ਜੋ ਕਿ ਉਦੈ ਪ੍ਰਤਾਪ ਸਿੰਘ ਹੈ, ਉਸ ਦੀ ਦਸਤਾਰਬੰਦੀ ਹੋਈ ਅਤੇ ਵੱਡੇ ਵੱਡੇ ਲੋਕ, ਰਿਆਸਤੀ ਲੋਕ, ਸਾਰਿਆਂ ਨੇ ਰਲ ਮਿਲ ਕੇ ਉੱਥੇ ਹੌਸਲਾ ਵਧਾਇਆ ਅਤੇ ਪਰਿਵਾਰ ਦੇ ਨਾਲ ਖੜ੍ਹੇ। ਉਸ ਬੱਚਿਆਂ ਨੂੰ ਰਾਜੇ ਮਹਾਰਾਜਿਆਂ ਵਾਂਗ ਪੋਸ਼ਾਕ ਪਵਾਈ ਗਈ ਅਤੇ ਹੀਰੇ ਮੋਤੀਆਂ ਦੇ ਨਾਲ ਅਤੇ ਸਿਰ ਤੇ ਕਲਗੀ ਲਾ ਕੇ ਹਾਥੀ ਦੀ ਸਵਾਰੀ ਕਰਵਾਈ ਗਈ। ਪੂਰੇ ਸ਼ਾਨੋ ਸ਼ੌਕਤ ਦੇ ਨਾਲ ਉਸ ਨੌਜਵਾਨ ਦੀ ਦਸਤਾਰਬੰਦੀ ਹੋਈ। ਬਹੁਤ ਸਾਰੇ ਲੋਕ ਉੱਥੇ ਭਾਵੁਕ ਵੀ ਹੋਏ ਕਿ ਜੇਕਰ ਇਹਨਾਂ ਪਰਿਵਾਰਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਤਾਂ ਸ਼ਾਇਦ ਉਹ ਇਹ ਰਾਜ ਭਾਗ ਛੱਡ ਕੇ ਕਿਤੇ ਨਾ ਜਾਂਦੇ। ਪਰ ਜਿਵੇਂ ਉਸ ਮਾਲਕ ਦੀ ਮਰਜ਼ੀ ਹੋਵੇ, ਜਿਵੇਂ ਉਸ ਮਾਲਕ ਨੇ ਚਾਹਿਆ ਹੋਵੇ, ਉਵੇਂ ਹੀ ਹੁੰਦਾ ਹੈ। ਇਹ ਵੀ ਆਖਿਆ ਜਾ ਰਿਹਾ ਹੈ ਕਿ ਰੀਪੂਦਵਨ ਮਹਾਰਾਜ ਜੀ ਦਾ ਦੁਬਾਰੇ ਜਨਮ ਹੋਇਆ ਹੈ, ਉਹਨਾਂ ਨੇ ਪੁਨਰ ਜਨਮ ਲਿਆ ਹੈ। ਸੋ ਦੋਸਤੋ, ਬਾਕੀ ਤੁਹਾਡਾ ਇਸ ਨੌਜਵਾਨ ਬਾਰੇ, ਇਸ ਪਰਿਵਾਰ ਬਾਰੇ ਕੀ ਕਹਿਣਾ ਹੈ, ਇਸ ਬੱਚੇ ਬਾਰੇ ਕੀ ਕਹਿਣਾ ਹੈ, ਜਿਸ ਨੇ ਕਿ ਆਪਣੇ ਰਾਜ ਨੂੰ ਦੁਬਾਰਾ ਆਪਣੀ ਝੋਲੀ ਦੇ ਵਿੱਚ ਪਾ ਲਿਆ, ਕਿਉਂਕਿ ਉਹਨਾਂ ਦੇ ਪਰਿਵਾਰ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਨਾਭੇ ਵਿੱਚ ਉਹਨਾਂ ਦਾ ਹੀਰਾ ਮਹਿਲ ਹੈ। ਸੋ ਬਾਕੀ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।